ਨਿੱਕੀ ਦਾ ਫੋਨ ਆਇਆ ਸੀ, ਉਹਦੇ ਤੋਂ ਐਤਕੀ ਰੱਖੜੀਆਂ ਬੰਨਣ ਨਹੀਂ ਆਇਆ ਜਾਣਾ। ਉਹਦੀ ਸੱਸ ਢਿੱਲੀ ਹੈ। ਉਹ ਕਹਿੰਦੀ ਸੀ ਵੀਰੇ ਵੀ ਤੁਸੀਂ ਆ ਕੇ ਬਣਵਾ ਜਾਓ।
ਵੈਸੇ ਕਰਨਾ ਤਾਂ ਤੁਸੀਂ ਗੁੱਸਾ ਹੈ, ਪਰ ਗੱਲ ਸੱਚ ਹੈ। ਹਰ ਵਾਰ ਤੁਹਾਡੀ ਭੈਣ ਐਦਾਂ ਹੀ ਕਰਦੀ ਹੈ। ਆਪਣੇ ਘਰ ਨੂੰ ਬੜੀ ਸਿਆਣੀ ਹੈ ਵੀ ਕਿਤੇ ਸਾਡਾ ਨਾ ਖਰਚਾ ਹੋ ਜੇ ਆਉਣ ਜਾਣ ਦੇ ਵਿੱਚ। ਆਪੇ ਆ ਕੇ ਰੱਖੜੀ ਬਣਵਾ ਜਾਣ ਤੇ ਨਾਲੇ ਦੇਣ ਲੈਣ ਵੀ ਪੂਰਾ ਕਰਕੇ ਜਾਣ।
ਉਹ ਯਾਰ ਫਿਰ ਕੀ ਹੈ, ਛੋਟੀ ਭੈਣ ਆ, ਉਹਦੇ ਨਾਲ ਆਪਣਾ ਕਾਹਦਾ ਸ਼ਰੀਕਾ? ਨਾਲੇ ਭੈਣਾਂ ਨੂੰ ਦਿੱਤਿਆ ਕੁਝ ਨਹੀਂ ਘਟਦਾ। ਆਹੀ ਤਾਂ ਦਿਨ ਤਿਉਹਾਰ ਹੁੰਦੇ ਆ ਜਦੋਂ ਉਹਨਾਂ ਨੂੰ ਭਰਾਵਾਂ ਵੱਲੋਂ ਕੋਈ ਆਸ ਹੁੰਦੀ ਹੈ।
ਤੇ ਜੇ ਭਰਾਵਾਂ ਤੋਂ ਇੰਨੀ ਆਸ ਹੁੰਦੀ ਹੈ ਤੇ ਫਿਰ ਆ ਕੇ ਰੱਖੜੀ ਬੰਨ ਜਾਇਆ ਕਰਨ। ਸਾਲ 'ਚ ਇੱਕ ਵਾਰੀ ਤਿਉਹਾਰ ਆਉਣਾ ਹੁੰਦਾ ਹੈ ਤੇ ਉਦੋਂ ਵੀ ਉਹਨਾਂ ਨੇ ਕੋਈ ਨਾ ਕੋਈ ਬਹਾਨਾ ਬਣਾ ਲੈਣਾ ਹੁੰਦਾ ਹੈ। 20 ਸਾਲ ਹੋ ਗਏ ਆਪਣੇ ਵਿਆਹ ਨੂੰ, ਮੈਂ ਅੱਜ ਤੱਕ ਇੱਕ ਵਾਰੀ ਵੀ ਆਪਦੇ ਭਰਾਵਾਂ ਨੂੰ ਨਹੀਂ ਕਿਹਾ ਵੀ ਮੇਰੇ ਕੋਲ ਆ ਕੇ ਰੱਖੜੀ ਬਣਵਾ ਕੇ ਜਾਓ।
ਯਾਰ ਆਹ 2 ਕਿਲੋਮੀਟਰ ਤੇ ਤਾਂ ਤੇਰੇ ਪੇਕੇ ਆ, ਕੱਦੂ ਲੈਣ ਗਈ ਤੂੰ ਉਹਨਾਂ ਦੇ ਰੱਖੜੀ ਬੰਨ੍ਹ ਆਉਣੀ ਆ। ਉਹ ਵਿਚਾਰੀ ਦਾ ਰੱਬ ਦੀਆਂ ਜੜ੍ਹਾਂ 'ਚ ਪਿੰਡ ਆ, ਉੱਤੋਂ ਉਹਦੀ ਸੱਸ ਵੀ ਢਿੱਲੀ ਮੱਠੀ ਰਹਿੰਦੀ ਹੈ।
ਉਹ ਰਹਿਣ ਦੋ, ਸਿੱਧਾ ਕਹੋ ਵੀ ਤੁਹਾਡਾ ਪ੍ਰਾਹੁਣਾ ਸੂਮ ਆ, ਉਹ ਸਾਰੇ ਹਿਸਾਬ ਕਿਤਾਬ ਲਾ ਲੈਂਦਾ ਵੀ ਕਿੱਥੇ ਜਾਣ 'ਚ ਫਾਇਦਾ ਹੈਗਾ ਤੇ ਕਿੱਥੇ ਜਾਣ ਦੇ ਵਿੱਚ ਨਹੀਂ। ਜਦੋਂ ਗੱਡੀ ਲੈ ਕੇ ਗੁਹਾਟੀ ਜਾਂ ਕਲਕੱਤੇ ਜਾਂਦਾ ਉਦੋਂ ਉਹ ਵੀ ਨੇੜੇ ਲੱਗਦੇ ਆ, ਤੇ ਜਦੋਂ ਕਿਤੇ ਇੱਧਰ ਸਾਡੇ ਵੱਲ ਆਉਣਾ ਹੁੰਦਾ ਉਦੋਂ ਉਹਨੂੰ ਫਿਰੋਜ਼ਪੁਰ ਵੀ ਦੂਰ ਲੱਗਦਾ। ਬੰਦਾ ਪੁੱਛੇ ਵੀ ਜੇ ਉਹਦੀ ਮਾਂ ਐਡੀ ਢਿੱਲੀ ਹੈ ਫਿਰ ਉਹਨੇ ਕਿਹੜਾ ਆਪਦੇ ਟਰੱਕ ਘਰੇ ਖੜੇ ਕਰ ਲਿਆ, ਗੇੜੇ ਲਾਉਣ ਵੀ ਤਾਂ ਜਾਂਦਾ ਹੀ ਆ।
ਤੂੰ ਤਾਂ ਮੈਨੂੰ ਲੱਗਦਾ ਨਾ ਪਿਛਲੇ ਜਨਮ 'ਚ ਅਕਾਊਂਟੈਂਟ ਰਹੀ ਹੋਏਗੀ, ਹਰ ਗੱਲ ਦਾ ਹਿਸਾਬ ਰਜਿਸਟਰ 'ਚ ਲਿਖੀ ਫਿਰਦੀ ਹੈ। ਤੂੰ ਵੀ ਤਾਂ ਜਾਂਦੀ ਆਪਦੇ ਭਰਾਵਾਂ ਦੇ ਰੱਖੜੀਆਂ ਬੰਨਣ, ਉਹ ਤੈਨੂੰ ਬੜਾ ਕਿਤੇ ਮੱਝ ਦੇ ਕੇ ਤੋਰਦੇ ਆ। ਉਲਟਾ ਤੇਰੀਆਂ ਭਰਜਾਈਆਂ ਦਾ ਸਾੜ ਦੇ ਮਾਰੇ ਮੂੰਹ ਬਣ ਜਾਂਦਾ, ਜਿਵੇਂ ਅਸੀਂ ਉਹਨਾਂ ਤੋਂ ਰੱਖੜੀਆਂ ਦੇ ਬਦਲੇ ਉਹਨਾਂ ਦਾ ਗੁਰਦਾ ਮੰਗ ਲਿਆ ਹੋਵੇ।
ਬਥੇਰੀਆਂ ਰੀਝਾਂ ਲਾਈਆਂ ਮੇਰੇ ਮਾਪਿਓ ਨੇ ਤੁਹਾਡੀਆਂ ਜਦੋਂ ਉਹ ਜਿਉਂਦੇ ਸੀਗੇ। ਭੁੱਲ ਗਏ? ਹਰ ਰੱਖੜੀ ਤੇ ਮੇਰੇ ਸੂਟ ਦੇ ਨਾਲ ਕਦੀ ਤੁਹਾਡਾ ਕੋਟ ਪੈਂਟ, ਕਦੀ ਤੁਹਾਡਾ ਸਫਾਰੀ ਸੂਟ, ਕਦੀ ਕਲੀਆਂ ਵਾਲਾ ਕੁੜਤਾ ਪਜਾਮਾ ਬਣਾ ਕੇ ਦਿੰਦੇ ਸੀਗੇ। ਤੇ ਹੁਣ ਭਰਾਵਾਂ ਤੇ ਕਾਹਦਾ ਜ਼ੋਰ, ਜਿੰਨੇ ਜੋਗੇ ਹੈਗੇ ਆ ਵਧੀਆ ਹੀ ਕਰਦੇ ਆ। ਤੇ ਭਰਜਾਈਆਂ, ਭਰਜਾਈਆਂ ਸਭ ਦੀਆਂ ਇੱਕੋ ਜਿਹੀਆਂ ਹੀ ਹੁੰਦੀਆਂ।
ਬਸ ਆਹੀ ਗੱਲ ਮੈਂ ਤੇਰੇ ਖਾਨੇ ਪਾਉਣੀ ਸੀ। ਤੂੰ ਵੀ ਤਾਂ ਭਰਜਾਈ ਆ ਮੇਰੀ ਭੈਣ ਦੀ, ਤੂੰ ਬਦਲ ਜਾ। ਫਿਰ ਕੀ ਹੈ ਜੇ ਐਤਕੀ ਆਪਾਂ ਉਹਦੇ ਕੋਲ ਜਾ ਕੇ ਰੱਖੜੀ ਬਣਵਾ ਆਵਾਂਗੇ, ਉਹ ਵੀ ਖੁਸ਼ ਹੋ ਜੂ ਤੇ ਨਾਲੇ ਉਹਦੇ ਸਹੁਰਿਆਂ ਦੇ ਵਿੱਚ ਉਹਦਾ ਮਾਣ ਵਧੂ ਵੀ ਭਰਾ ਭਰਜਾਈ ਉਚੇਚਾ ਚੱਲ ਕੇ ਆਇਆ ਰੱਖੜੀ ਬਣਵਾਉਣ।
ਭੁੱਲ ਜਾਓ, ਉਹ ਨਹੀਂ ਖੁਸ਼ ਹੋ ਸਕਦੀ, ਉਹਦਾ ਮੂੰਹ ਵਿੰਗਾ ਹੀ ਰਹਿਣਾ ਹੈ। ਪਤਾ ਨਹੀਂ ਕਿੱਥੋਂ ਕਿੱਥੋਂ ਦੱਬੇ ਮੁਰਦੇ ਪੱਟ ਕੇ ਲੈ ਕੇ ਆਉਂਦੀ ਹੈ ਤਾਨੇ ਦੇਣ ਵਾਰੀ। ਕਦੇ ਆਖੂ ਮੈਨੂੰ ਸੂਟ ਨਹੀਂ ਚੱਜ ਦੇ ਦਿੰਦੇ, ਕਦੇ ਆਖੂ ਨਾਨਕਿਆਂ ਨੇ ਮੇਰੇ ਮੁੰਡੇ ਜੰਮੇ ਤੇ ਜਿਹੜਾ ਦੇਣ ਲੈਣ ਦਿੱਤਾ ਉਹ ਵਧੀਆ ਨਹੀਂ ਸੀ। ਘੱਟੋ ਘੱਟ ਨਾ 100 ਵਾਰੀ ਉਹਨੇ ਮੈਨੂੰ ਸੁਣਾਇਆ ਵੀ ਉਹਦੇ ਸਹੁਰੇ ਮਰੇ ਤੇ ਜਿਹੜੀ ਉਹਦੇ ਘਰ ਵਾਲੇ ਨੂੰ ਆਪਾਂ ਛਾਪ ਪਾਈ ਸੀ ਨਾ, ਉਹ ਹੌਲੀ ਸੀ ਤੇ ਇਹਦੇ ਕਰਕੇ ਸ਼ਰੀਕੇ 'ਚ ਉਹਦਾ ਨੱਕ ਵੱਢਿਆ ਗਿਆ।